ਮੇਰੀਆਂ ਜਿੰਨੀਆਂ ਵੀ ਭੈਣਾਂ ਬਲੌਗ ਦੀ ਉਡੀਕ ਕਰ ਰਹੀਆਂ ਸੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਭੈਣੋ, ਹੋਰ ਤੁਸੀਂ ਸਾਰੀਆਂ ਠੀਕ ਠਾਕ ਹੋ ਜੀ? ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਸਿਰਫ ਕਮੈਂਟ ਹੀ ਹੁੰਦੇ ਆ ਹਨਾ ਜਿਹੜੇ ਪੜ੍ਹ ਕੇ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਠੀਕ ਠਾਕ ਹੋ। ਤੇ ਜੀ ਅੱਜ ਬੜਾ ਖੁਸ਼ੀ ਦਾ ਦਿਨ ਆ ਸਾਡੇ ਲਈ ਹਨਾ। Sukhdeep ਦਾ ਇੱਕ ਅਸੀਂ ਹੋਰ ਸੁਪਨਾ ਜਿਹੜਾ ਪੂਰਾ ਕੀਤਾ, ਉਹ ਸੀ ਜੀ ਵਾਈਫਾਈ ਦਾ ਹਨਾ। ਤਾਂ Sukhdeep ਦੀ ਇੱਛਾ ਸੀ ਕਿ ਅਸੀਂ ਵਾਈਫਾਈ ਲਗਵਾਈਏ, ਤਾਂ ਫਾਈਨਲੀ ਅੱਜ ਉਹ ਦਿਨ ਆ ਹੀ ਗਿਆ ਜਦੋਂ ਅਸੀਂ ਸੋਚਿਆ ਕਿ ਵਾਈਫਾਈ ਲਗਵਾ ਲਈਏ। ਦੇਖੋ ਜੀ, ਸਾਰਿਆਂ ਕੋਲੇ ਘਰੇ ਹਨਾ ਸਮਾਰਟਫੋਨ ਨੇ, ਸਾਰਿਆਂ ਨੂੰ ਨੈੱਟ ਚਾਹੀਦਾ ਗਾ ਅਤੇ ਸਾਰਿਆਂ ਦੇ ਲਈ ਦੋ ਜੀ ਬੀ ਬਹੁਤ ਘੱਟ ਜਾਂਦਾ। ਇੰਸਟਾਗ੍ਰਾਮ ਪੰਜ ਮਿੰਟ ਚਲਾ ਲਓ ਜੀ ਤਾਂ ਖਤਮ ਹੋ ਜਾਂਦਾ ਹੈ ਨਾ। ਤਾਂ ਯੂਟਿਊਬ ਦੀ ਵੀਡੀਓ ਅਪਡੇਟ ਕਰ ਲਓ, ਅਪਲੋਡ ਕਰ ਦਿਓ ਤਾਂ ਜੀ ਨਾਈਨਟੀ ਪਰਸੈਂਟ ਤਾਂ ਆ ਜਾਂਦਾ ਹੈ ਨਾ। ਤਾਂ ਸਾਰਿਆਂ ਨੂੰ ਇਹੀ ਚਿੰਤਾ ਰਹਿੰਦੀ ਸੀ, ਹਾਏ ਨੈੱਟ ਖਤਮ ਹੋ ਗਿਆ, ਹਾਏ ਹੋਟਸਪੋਟ ਕਰ ਦਿਓ। ਇੱਕ ਦੂਜੇ ਦੇ ਫੋਨ ਕੰਨੀ ਆਪਾਂ ਝਾਕੀ ਜਾਂਦੇ ਰਹਿੰਦੇ ਹਾਂ ਹੈ ਨਾ ਜਦੋਂ ਨੈੱਟ ਖਤਮ ਹੋ ਜੇ। ਜਿਵੇਂ ਜਾਨ ਤੋਂ ਬਿਨਾਂ ਸਰੀਰ ਹੁੰਦਾ ਨਾ, ਉਵੇਂ ਨੈੱਟ ਤੋਂ ਬਿਨਾਂ ਫੋਨ ਹੁੰਦਾ ਗਾ। ਜੇ ਆਪਣੇ ਫੋਨ ਦੇ ਵਿੱਚ ਨੈੱਟ ਖਤਮ ਹੋ ਗਿਆ ਫਿਰ ਤਾਂ ਫੋਨ ਬੇਕਾਰ ਲੱਗਦਾ ਵੀ ਇਹ 'ਚ ਤਾਂ ਕੁਛ ਵੀ ਨਹੀਂ ਹੈਗਾ, ਇਹਨੂੰ ਕੀ ਕਰਨਾ ਫੋਨ ਨੂੰ, ਰੱਖੋ ਪਰਾਂ, ਇਹਦੇ ਵਿੱਚ ਕੀ ਹੈਗਾ ਹੈ ਨਾ। ਵਾਈਫਾਈ ਦਾ ਬੜਾ ਜ਼ਿਆਦਾ ਸੁੱਖ ਹੈਗਾ ਜੀ, ਕੋਈ ਨੈੱਟ ਖਤਮ ਹੋਣ ਦੀ ਦਿੱਕਤ ਨਹੀਂ, ਕੋਈ ਇਹ ਨਹੀਂ ਹੈ ਨਾ। ਚਾਹੇ ਜਿਵੇਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ ਗ੍ਰਿਫਤਾਰੀ ਹੋਣੀ ਸੀ ਹੈ ਨਾ, ਉਦੋਂ ਨੈੱਟ ਦੇਖੋ ਪੰਜਾਬ 'ਚ ਕੀ ਸਿਚੁਏਸ਼ਨ ਸੀਗੀ, ਤਾਂ ਜਿਨ੍ਹਾਂ ਦੇ ਘਰੇ ਵਾਈਫਾਈ ਸੀ ਦੇਖੋ ਉਹਨਾਂ ਦਾ ਨੈੱਟਵਰਕ ਵਧੀਆ ਚੱਲਦਾ ਸੀ, ਕੋਈ ਪ੍ਰੋਬਲਮ ਹੀ ਨਹੀਂ ਸੀਗੀ ਜੀ। ਅਤੇ ਇੱਕ ਦਿਨ ਜਿਵੇਂ ਅੱਜ ਭਾਈ ਹੈ ਨਾ ਤਾਰਾਂ ਵਗੈਰਾ ਪਾ ਜਾਣਗੇ ਇਹ ਵੀਰ ਜੀ ਹੁਣੀ, ਅਤੇ ਫਿਰ ਸੈਟ ਟੋਪ ਬਾਕਸ ਵਗੈਰਾ ਕੁਛ ਇਹਦਾ ਇਹ ਲੱਗਦਾ ਗਾ ਹੈ ਨਾ। ਬਾਕੀ ਜਿਹੜੀ ਮੇਨ ਤਾਰ ਹੁੰਦੀ ਹੈ ਨਾ ਉੱਪਰ ਦੀ ਹੈ ਨਾ ਲਿਆਂਦੀ ਸੀ ਜਿਹੜੀ, ਉਹ ਇੱਕ ਦਿਨ ਪਹਿਲਾਂ ਪਾ ਗਏ ਸੀ ਸ਼ਾਮ ਨੂੰ, ਤਾਂ ਜੋ ਥੋੜ੍ਹਾ ਜਿਹਾ ਕੰਮ ਘੱਟ ਜਾਂਦਾ ਗਾ। ਦੋ ਤਿੰਨ ਦਿਨ ਤਾਂ ਹੈ ਨਾ, ਨਹੀਂ ਇੱਦਾਂ ਹੀ ਕਈ ਵਾਰੀ ਲਟਕਾਈ ਜਾਂਦੇ ਆ ਕੰਮ ਨੂੰ ਜੀ, ਕੋਈ ਗੱਲ ਨਹੀਂ ਲਾ ਜਾਂਗੇ ਲਾ ਜਾਂਗੇ। ਇਹ ਕੰਮ ਹੈਗਾ ਜਿਹੜਾ ਹੈ ਨਾ ਟੋਟਲੀ ਜਿਹੜਾ ਨੈੱਟਵਰਕ ਕੰਪਨੀਜ਼ ਨੇ ਉਹਨਾਂ 'ਤੇ ਡਿਪੈਂਡ ਹੁੰਦਾ ਗਾ ਵੀ ਜਿਵੇਂ ਆਪਾਂ ਨੈੱਟਫਲਿਕਸ ਦਾ ਲਵਾਇਆ ਗਾ, ਵਧੀਆ ਗਾ, ਆਪਣੇ ਨੇੜੇ ਤੇੜੇ ਗਲੀ ਗੁਆਂਢ 'ਚ ਕਈ ਘਰਾਂ ਦੇ ਲੱਗਿਆ ਹੋਇਆ ਗਾ, ਉਹ ਕਹਿੰਦੇ ਬਹੁਤ ਵਧੀਆ ਨੈੱਟਵਰਕ ਹੈਗਾ। ਸਾਨੂੰ ਵੀ ਇਹੀ ਚਿੰਤਾ ਸੀ ਵੀ ਕਿਤੇ ਲਗਵਾ ਵੀ ਲਈਏ ਮੁੜ ਕੇ ਚੱਲੇ ਵੀ ਨਾ ਹੈ ਨਾ, ਤਾਂ ਉਹ ਤਾਂ ਫਿਰ ਵੀ ਬੜਾ ਹੀ ਔਖਾ ਹੋ ਜਾਂਦਾ ਗਾ। ਅਤੇ ਇਹ ਬਾਈ ਲਾ ਗਏ ਸੀ, ਅਤੇ ਜਦੋਂ ਦੇਖੋ ਇਹਨਾਂ ਦਾ ਨਾ ਸਿਸਟਮ ਬੜਾ ਉਹ ਹੁੰਦਾ ਕੰਪਨੀ ਤੋਂ ਤੁਰੰਤ ਓ ਟੀ ਪੀ ਆਹ ਦੇ ਦਿਓ ਜੀ, ਆਹ ਨੰਬਰ I D ਆ, ਆਹ ਇਸ 'ਤੇ ਆ ਜੀ ਹੈ ਨਾ, ਫੇਰ ਕਿਤੇ ਉਹ ਜਿਹੜਾ ਨੈੱਟਵਰਕ ਦਿੰਦੇ ਨੇਗੇ ਹੈ ਨਾ, ਓ ਟੀ ਪੀ ਆ ਜਾਂਦਾ, ਫਿਰ ਫਿਰ ਓ ਟੀ ਪੀ ਆਉਂਦਾ ਗਾ ਬਾਰ ਬਾਰ। ਅਤੇ ਫਾਈਨਲੀ ਚਲੋ ਜੀ ਅੱਜ ਲੱਗ ਜੂਗਾ ਹੈ ਨਾ। ਅਤੇ ਅਸੀਂ ਨਾ ਬੜਾ ਜ਼ਿਆਦਾ ਐਕਸਾਈਟਮੈਂਟ ਸੀ ਮੰਮੀ ਨੇ 'ਚ ਅਤੇ ਮੇਰੇ 'ਚ, ਅਤੇ ਕਿਉਂਕਿ ਗੁਰਸਿਫਤ ਵੀ ਫੋਨ ਦੇਖਦੀ ਹੈਗੀ, ਗੁਰਸਿਫਤ ਨੇ ਫੋਨ ਖਤਮ ਆਹ ਨੈੱਟ ਖਤਮ ਕਰ ਦਿੰਦੀ ਹੈਗੀ, ਫੇਰ ਵੀ ਔਖਾ ਹੋ ਜਾਂਦਾ ਗਾ। ਅਤੇ ਇਹਦੇ ਨਾਲ ਅਲੱਗ-ਅਲੱਗ ਪੈਕੇਜ ਸੀਗੇ ਅਤੇ ਜਿਹੜਾ ਨੈਟਫਲਿਕਸ ਦਾ ਸੀ ਇਹਦਾ ਅਪਰੋਕਸੀਮੇਟਲੀ ਪੰਜ ਹਜ਼ਾਰ ਰੁਪਇਆ ਸੀਗਾ, ਪੰਜ ਹਜ਼ਾਰ ਤੋਂ ਸਟਾਰਟਿੰਗ ਸੀਗੀ ਅਤੇ ਵਧੀਆ ਹੈ ਨਾ। ਚਲੋ ਦੇਖਦੇ ਹਾਂ ਆਉਣ ਵਾਲੇ ਟਾਈਮ 'ਚ। ਤੁਸੀਂ ਜੇ ਕਿਸੇ ਭੈਣ ਭਾਈ ਨੇ ਨਾ ਲਗਵਾਇਆ ਹੋਇਆ ਗਾ, ਤੁਸੀਂ ਮੈਨੂੰ ਪੈਕੇਜ ਦੀ ਜਾਣਕਾਰੀ ਜ਼ਰੂਰ ਦਿਓ। ਅਤੇ ਜਿਨ੍ਹਾਂ ਨੇ ਲਗਵਾਉਣਾ ਹੋਇਆ ਹੈ ਨਾ ਇਨ ਫਿਊਚਰ, ਤਾਂ ਜੇ ਤੁਸੀਂ ਨੈਟਫਲਿਕਸ ਦਾ ਲਗਵਾਉਣਾ ਹੋਇਆ ਤਾਂ ਆਪਾਂ ਇੱਕ ਸਪੈਸ਼ਲ ਵੀਡੀਓ ਜ਼ਰੂਰ ਬਣਾਵਾਂਗੇ, ਜਿਹਦੇ ਵਿੱਚ ਆਪਾਂ ਇਹਦੇ ਇੱਕ ਮੰਥ ਦਾ ਪੈਕੇਜ ਕਿੰਨਾ ਹੋਊਗਾ ਉਹਦੇ ਬਾਰੇ ਹੈ ਨਾ ਸਾਰੀ ਗੱਲਬਾਤ ਕਰਾਂਗੇ। ਹੁਣ ਸਾਰੇ ਘਰਾਂ ਦੇ ਵਿੱਚ ਚਾਰ ਤੋਂ ਪੰਜ ਫੋਨ ਤਾਂ ਜਿੰਨੇ ਜੀਅ ਨੇ ਨਾ ਉਨੇ ਹੀ ਸਮਾਰਟਫੋਨ ਨੇਗੇ। ਕੋਈ ਵੀ ਪਰਸਨ ਹੈ ਨਾ ਇੱਦਾਂ ਦਾ ਤਾਂ ਹੁੰਦਾ ਹੀ ਨਹੀਂ ਹੈਗਾ ਜਿਹਦੇ ਕੋਲ ਸਮਾਰਟਫੋਨ ਨਾ ਹੋਵੇ। ਪਰ ਫਿਰ ਇਹਦੇ ਵਿੱਚ ਕੀ ਹੁੰਦਾ ਹੈਗਾ ਕਿ ਜਦੋਂ ਨੈੱਟ ਖਤਮ ਹੋ ਜਾਂਦਾ ਆਪਾਂ ਹੈ ਨਾ, ਵੈਸੇ ਵੀ ਹੁਣ ਰਿਚਾਰਜ ਬਹੁਤ ਮਹਿੰਗੇ ਹੋ ਗਏ ਹੈ ਨਾ, ਏਅਰਟੈਲ ਕੰਪਨੀ ਲਾ ਲਓ, ਜੀਓ ਵਾਲਿਆਂ ਨੇ ਤਾਂ ਭਈ ਹੈ ਨਾ ਅੰਬਾਨੀ ਦੇ ਮੁੰਡੇ ਦਾ ਵਿਆਹ ਹੋ ਗਿਆ ਅਤੇ ਉਹਨਾਂ ਨੇ ਤਾਂ ਜਿਹੜਾ ਸਾਰਾ ਖਰਚਾ ਸੀਗਾ ਮੈਨੂੰ ਲੱਗਦਾ ਰਿਚਾਰਜਾਂ 'ਚੋਂ ਹੀ ਕੱਢ ਲਿਆ ਹੈ ਨਾ। ਉਹਨਾਂ ਲਈ ਤਾਂ ਕੋਈ ਉਹ ਬਾਹਲੀ ਉਹ ਨਹੀਂ ਗੱਲ ਜੀ ਰਹੀ ਵੀ ਹਾਂ ਅਸੀਂ ਉਹ ਕਰਨਾ ਗਾ ਹੈ ਨਾ, ਵਧਾ ਤਾ ਅਗਲੇ ਨੇ ਰਿਚਾਰਜ, ਬਈ ਅਗਲੇ ਦੀ ਕੰਪਨੀ, ਅਗਲਾ ਕੁਛ ਮਰਜ਼ੀ ਕਰੇ। ਅਤੇ ਜ਼ਿਆਦਾ ਅਸਰ ਤਾਂ ਆਪਣੇ ਵਰਗੇ ਲੋਕ ਨੇ ਜਿਹੜੇ ਤੇ ਟੋਟਲੀ ਡਿਪੈਂਡ ਨੇ, ਉਹਨਾਂ ਦੀਆਂ ਜੇਬਾਂ 'ਤੇ ਪੈਂਦਾ ਹੈਗਾ। ਚਲੋ ਜੀ, ਵਾਈਫਾਈ ਤਾਂ ਲੱਗ ਗਿਆ ਹੈ ਨਾ। ਮੈਂ ਸੋਚਿਆ ਵੀ ਕਿਚਨ ਦੀ ਇੱਕ ਸਾਈਡ ਦੀ ਤਾਂ ਨਾ ਸਫਾਈ ਹੋ ਗਈ ਸੀ, ਚਲੋ ਅੱਜ ਫਰਿੱਜ ਦੀ ਵਾਰੀ ਵੀ ਆ ਗਈ, ਕਿਉਂਕਿ ਫਰਿੱਜ ਚਾਹੇ ਆਪਾਂ ਨਾ ਡੇਲੀ ਟਾਈਪ ਤਰ੍ਹਾਂ ਕੱਪੜਾ ਮਾਰੀ ਜਾਂਦੇ ਰਹਿੰਦੇ ਹਾਂ ਨਾ, ਸਾਫ਼ ਸਫਾਈ ਕਰਦੇ ਰਹਿੰਦੇ ਹਾਂ, ਬਟ ਜਿੰਨਾ ਚਿਰ ਪ੍ਰੋਪਰ ਸਫਾਈ ਨਾ ਕਰੀਏ ਉਨਾ ਚਿਰ ਨਾ ਕੁਛ ਨਾ ਕੁਛ ਤਾਂ ਕਮੀ ਲੱਗਦੀ ਰਹਿੰਦੀ ਹੈਗੀ। ਜੇ ਫਰਿੱਜ 'ਚ ਸਾਫ਼ ਸਫਾਈ ਹੋਵੇ ਤਾਂ ਵਧੀਆ ਲੱਗਦਾ ਗਾ। ਅਤੇ ਕੱਲ੍ਹ ਮੇਰੇ ਪਿੰਡ ਵਾਲੇ ਡੈਡੀ ਆਏ ਸੀ ਹੈ ਨਾ, ਅਤੇ ਸਬਜ਼ੀ ਵਗੈਰਾ ਸਾਨੂੰ ਕਾਫੀ ਦੇ ਗਏ ਸੀਗੇ। ਉਹਨਾਂ ਨੇ ਨਾ ਇੱਕ ਗੱਲ ਦੱਸੀ, ਕਹਿੰਦੇ ਇੰਨੇ ਕੁ ਜ਼ਿਆਦਾ ਕੱਦੂ ਤੋਰੀਆਂ ਹੋਈਆਂ ਆਪਣੇ ਘਰੇ, ਅਤੇ ਹਰੇਕ ਨੂੰ ਸਾਡੇ ਪਿੰਡ 'ਚ ਬੜੀ ਵਧੀਆ ਰਿਵਾਜ਼ ਆ, ਸਾਰੇ ਇੱਕ ਦੂਜੇ ਨਾਲ ਚੀਜ਼ਾਂ ਸਾਂਝੀਆਂ ਕਰਦੇ ਨੇ ਹੈ ਨਾ। ਅਤੇ ਜਦੋਂ ਆ ਰਹੇ ਸੀ ਤਾਂ ਜਿਹੜੇ ਕੋਈ ਰਸਤੇ 'ਚ ਚਾਚੇ ਤਾਏ ਮਿਲੇ, ਉਹ ਕਹਿੰਦੇ ਲੈ ਆਹ ਚਾਰ ਕੱਦੂ ਤਾਂ ਸਾਨੂੰ ਪਾ ਦਿਓ ਇੱਕ ਪੂਰੇ ਝੋਲੇ 'ਚ, ਸਾਡੇ ਕੋਲੇ ਤਾਂ ਤਿੰਨ ਕੱਦੂ, ਕੁਛ ਕੁ ਕਰੇਲੇ ਅਤੇ ਕੁਛ ਕੁ ਤੋਰੀਆਂ ਹੀ ਪਹੁੰਚੀਆਂ ਹੈ ਨਾ। ਫਿਰ ਐਂ ਹੁੰਦਾ ਵੀ ਫਰਿੱਜ 'ਚ ਥੋੜ੍ਹੀ ਜਿਹੀ ਸਪੇਸ ਬਣਾ ਦਈਏ, ਸਬਜ਼ੀ ਵੀ ਆ ਜੇ, ਦੁੱਧ ਦਹੀਂ ਸਾਰਾ ਕੁਛ। ਵੇਸ ਵੈਸੇ ਵੀ ਆਪਾਂ ਚੀਜ਼ਾਂ ਵਗੈਰਾ ਹੈ ਨਾ ਜ਼ਿਆਦਾ ਹੋ ਜਾਂਦੀਆਂ ਨੇ, ਐਂ ਲੱਗਦਾ ਹੁੰਦਾ ਕਦੇ ਤਾਂ ਫਰਿੱਜ ਛੋਟੀ ਹੋ ਗਈ ਵੀ ਇੰਨਾ ਸਮਾਨ ਕਿੱਥੇ ਰੱਖੀਏ ਹੈ ਨਾ। ਅਤੇ ਇਹਦੀਆਂ ਜਾਲੀਆਂ ਜੂਲੀਆਂ ਜਾਂ ਨਾ ਜੇ ਪ੍ਰੋਪਰ ਆਪਾਂ ਸਾਫ਼ ਕਰਦੇ ਰਹੀਏ ਫਿਰ ਜ਼ਿਆਦਾ ਵਧੀਆ ਲੱਗਦੀਆਂ ਨੇ। ਪਹਿਲਾਂ ਅਸੀਂ ਇਹਦੇ ਵਿੱਚ ਕਵਰ ਜਿਹੇ ਲਿਆਂਦੇ ਸੀਗੇ ਲਾਈਕ, ਬਟ ਆਪਣੇ ਨਾ ਘਰੇਲੂ ਪਰਿਵਾਰਾਂ ਵਿੱਚ ਉਹ ਚੀਜ਼ਾਂ ਸੈੱਟ ਨਹੀਂ ਬਹਿੰਦੀਆਂ। ਉਹ ਤਾਂ ਜਿਨ੍ਹਾਂ ਦੇ ਥੋੜ੍ਹਾ ਜਿਹਾ ਸਮਾਨ ਹੋਵੇ ਬਸ ਉਹੀ ਉਨਾ ਕੁ ਰੱਖ ਲੈਣ ਹੈ ਨਾ ਜੀ, ਉਹ ਵਰਤੋਂ। ਪਰ ਆਪਾਂ ਤਾਂ ਤੂੜੀ ਵਾਲੇ ਕੋਠੇ ਵਾਲਾ ਹਾਲ ਕਰ ਦਿੰਦੇ ਹਾਂ, ਫਰਿੱਜ 'ਚ ਜ਼ਿਆਦਾ ਸਮਾਨ ਹੁੰਦਾ ਹੈ ਨਾ। ਸਾਡੇ ਡੈਡੀ ਜੀ ਦੀ ਆਦਤ ਹੈਗੀ, ਜਿਹੜੀ ਵੀ ਫਰੂਟ ਲੈ ਕੇ ਆਉਣੇ ਆ ਤਾਂ ਇੰਨੇ ਜ਼ਿਆਦਾ ਲੈ ਆਉਂਦੇ ਨੇ ਹੈ ਨਾ। ਖੁੱਲ੍ਹਾ ਸੁਭਾਅ ਗਾ, ਚਲੋ ਵਧੀਆ ਗੱਲ ਆ ਜੀ। ਅਤੇ ਪਹਿਲਾਂ ਮੈਂ ਫਰਿੱਜ ਦੇ ਵਿੱਚ ਦੇਖੋ ਬਰਫ਼, ਸਾਡੀ ਫਰਿੱਜ ਨਾ ਜ਼ਿਆਦਾ ਹੀ ਬਰਫ਼ ਜਮਾਉਂਦੀ ਹੈਗੀ, ਪੂਰਾ ਸ਼ਿਮਲਾ ਬਣਿਆ ਪਿਆ ਹੈਗਾ ਉੱਪਰਲੇ ਖਾਨੇ 'ਚ ਤਾਂ। ਅਤੇ ਉਹ ਡੋਂਗੇ ਸੀ ਨਾ ਜਿਹੜੇ ਖਿੱਚ ਖਿੱਚ ਕੇ ਮਸਾਂ ਮੈਂ ਬਰਫ਼ ਪੱਟੀ, ਦੇਖ ਲਓ ਹਲੇ ਵੀ ਕਿੰਨੀ ਜ਼ਿਆਦਾ ਬਰਫ਼। ਨਾਲੇ ਮੈਨੂੰ ਕਿੰਨਾ ਟਾਈਮ ਹੋ ਗਿਆ ਸੀਗਾ ਫਰਿੱਜ ਨੂੰ ਨਾ ਮੈਂ ਬੰਦ ਕਰਤਾ ਸੀ ਵੀ ਚੱਲ ਜਿੰਨੀ ਹੈਗੀ ਹੈਗੀ ਬਰਫ਼ ਥੋੜ੍ਹੀ ਜਿਹੀ ਪਿਘਲ ਜੂਗੀ।
ਇਹ ਜਾਲੀਆਂ ਵਗੈਰਾ ਨਾ ਅਸੀਂ ਪਿਛਲੀ ਰਸੋਈ ਦੇ ਕੋਲੇ ਜਿਹੜੀ ਟੂਟੀ ਹੈਗੀ ਉੱਥੇ ਸਾਫ਼ ਕਰ ਦਾਂਗੇ। ਫਿਰ ਨਾ ਬੱਠਲ 'ਚ ਜਿੰਨਾ ਚਿਰ ਪਾ ਕੇ ਆਪਾਂ ਸਮਾਰ ਕੇ ਨਾ ਝੱਲੀਏ, ਉਨਾ ਚਿਰ ਨਿਖਰਦੀਆਂ ਨਹੀਂ ਹੈਗੀਆਂ। ਕੋਈ ਥੋੜ੍ਹਾ ਜਿਹਾ ਵੀ ਦਾਗ ਹੁੰਦਾ ਗਾ ਹੈ ਨਾ, ਉਹ ਇੰਨਾ ਪ੍ਰੋਪਰ ਵੇ ਦੇ ਵਿੱਚ ਲਹਿੰਦਾ ਨਹੀਂ ਹੈਗਾ। ਤਾਂ ਮੈਂ ਪਹਿਲਾਂ ਸਾਰਾ ਸਮਾਨ ਇੱਥੇ ਬਾਹਰ ਹੀ ਰੱਖਿਆ ਹੀ ਸੀਗੀ। ਅਤੇ ਫਿਰ ਆਪਾਂ ਕੀ ਕਰਾਂਗੇ, ਜਦੋਂ ਧੋਣ ਤੋਂ ਬਾਅਦ ਇਹਨਾਂ ਨੂੰ ਧੁੱਪੇ ਸੁਕਾਵੇ। ਆਪਾਂ ਕਈ ਵਾਰੀ ਨੋਰਮਲ ਹੈ ਨਾ ਛਾਂ ਜਿਹੀ 'ਚ ਰੱਖ ਦਿੰਦੇ ਵੀ ਚੱਲ ਕੋਈ ਗੱਲ ਨਹੀਂ। ਫਿਰ ਨਾ ਇੱਕ ਡੋਂਗਾ ਸੀਗਾ, ਚਲੋ ਮੈਂ ਕਿਹਾ ਵੀ ਪਾਣੀ ਹੈ ਨਾ ਕੈਂਪਰ ਭਰਤਾ ਸੀ ਅਤੇ ਇੱਕ ਡੋਂਗਾ ਚੱਲ ਪਾਣੀ ਦਾ ਹੈ ਨਾ ਇਹਦੇ ਵਿੱਚ ਪਾ ਹੀ ਦਿੰਦੇ ਬਰਫ਼ ਦਾ, ਵੀ ਥੋੜ੍ਹਾ ਠੰਡਾ ਪਾਣੀ ਹੈ, ਨਾਲੇ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਰਿਹਾ, ਇੱਕ ਡੋਂਗਾ ਇਨਫ ਆਗਾ। ਅਤੇ ਜੇ ਹੁਣ ਜ਼ਿਆਦਾ ਹੀ ਬਰਫ਼ ਪਾ ਲਈਏ ਫਿਰ ਹੈ ਨਾ ਇਹ ਹੁੰਦਾ ਵੀ ਗਲੇ ਵਗੈਰਾ ਖਰਾਬ ਨਾ ਹੋ ਜਾਣ, ਮੌਸਮ ਚੇਂਜ ਹੋ ਰਿਹਾ ਹੈਗਾ ਐਵੇਂ ਹੈ ਨਾ, ਬਿਮਾਰੀਆਂ ਨੂੰ ਆਪ ਸੱਦਣੀ ਆ। ਲਓ ਜੀ, ਹੁਣ ਮੈਨੂੰ ਐਂ ਦੱਸਿਓ ਵੀ ਕਿੰਨਾ ਕਿੰਨਾ ਦੇ ਘਰਾਂ ਦੇ ਵਿੱਚ ਫਰਿੱਜ ਦੇ ਉੱਤੇ ਆਹ ਮੇਰੇ ਵਾਲਾ ਹਾਲ ਹੈਗਾ ਹੈ ਨਾ। ਜਿਹੜੀ ਚੀਜ਼ ਹੁੰਦੀ ਹੈ ਜੀ ਫਰਿੱਜ 'ਤੇ ਹੈ ਨਾ, ਕੋਈ ਬਿੱਲ ਆ ਗਿਆ ਉਹਨੂੰ ਫੜਿਆ ਫਰਿੱਜ ਦੇ ਕਵਰ ਥੱਲੇ, ਜੇ ਟੁੱਟੇ ਪੈਸੇ ਹੁੰਦੇ ਆ ਜਿਵੇਂ ਆਪਣੇ ਕੋਲੇ ਦਸ ਵੀਹ ਰੁਪਏ ਹੈ ਨਾ, ਉਹ ਉੱਥੇ, ਅਤੇ ਕੋਈ ਆਪਾਂ ਸਿਲੰਡਰ ਭਰਾਉਣੇ ਉਹ ਜਿਹੜੀ ਕਾਪੀ ਵਗੈਰਾ ਹੁੰਦੀ ਆ ਉਹ ਉੱਥੇ। ਅਤੇ ਇਹ ਦੇਖ ਲਓ, ਮੈਂ ਜਦੋਂ ਦੇਖਿਆ ਨਾ ਮੰਮੀ ਦੇ ਰੱਖੇ ਹੋਏ ਕੁਛ ਕੁ ਪੈਸੇ ਵੀ ਪਏ ਸੀਗੇ। ਅਤੇ ਜ਼ਿਆਦਾ ਮਟੀਰੀਅਲ ਹੈ ਨਾ ਆਪਾਂ ਬਹੁਤ ਰੱਖਦੇ ਹਾਂ ਇੱਥੇ। ਇਹ ਕਿਉਂ ਰੱਖਦੇ ਹਾਂ? ਕਿਉਂਕਿ ਸਾਰਾ ਦਿਨ ਫਰਿੱਜ ਕੋਲੇ ਗੇੜੇ ਵੱਜਦੇ ਹੀ ਰਹਿੰਦੇ ਆ ਕਿਚਨ 'ਚ ਹੈ ਨਾ, ਅਤੇ ਇੱਥੋਂ ਉੱਥੇ ਆ ਜਾਂਦੀ ਹੈ ਚੀਜ਼, ਅਸਲ 'ਚ ਆਪਾਂ ਭੁੱਲਦੇ ਨਹੀਂ ਹੈਗੇ। ਇਹ ਮੈਨੂੰ ਤਾਂ ਐਂ ਲੱਗਦਾ ਹੈਗਾ, ਅਤੇ ਤੁਸੀਂ ਵੀ ਐਂ ਕਰਦੇ ਹੋਗੇ ਜ਼ਰੂਰ ਦੱਸਿਓ ਮੈਨੂੰ। ਅਤੇ ਕਿਚਨ ਦੇ ਵਿੱਚ ਤਾਂ ਜਦੋਂ ਜੀ ਵੜ ਜਾਓ ਅਤੇ ਕੰਮ ਹੈ ਨਾ, ਜੇ ਆਪਾਂ ਸਾਫ਼ ਸਫਾਈ ਦਾ ਕਰਨ ਲੱਗ ਜਾਈਏ, ਕੋਈ ਨਾ ਕੋਈ ਖੜ੍ਹਾ ਹੋ ਹੀ ਜਾਂਦਾ ਕੰਮ ਵੀ ਹੁਣ ਆਹ ਕਰ ਲਈਏ, ਫਿਰ ਨੈਕਸਟ ਤਿਆਰ ਹੁੰਦਾ ਕੋਈ ਨਾ ਕੋਈ ਕੰਮ। ਅੱਜ ਨਾ ਸੁਬਾਹ ਇਹ ਸੋਚਿਆ ਸੀਗਾ ਵੀ ਚਲੋ ਪਹਿਲਾਂ ਪਹਿਲਾਂ ਛੇਤੀ ਜਿਹੜਾ ਫਰਿੱਜ ਦਾ ਕੰਮ ਹੋ ਜੇ ਹੈ ਨਾ, ਤਾਂ ਬਟ ਕੰਮ ਤਾਂ ਜੀ ਵੱਧ ਗਿਆ। ਵੱਧ ਕਿਵੇਂ ਗਿਆ ਵੀ ਡੈਡੀ ਸਾਨੂੰ ਪਤਾ ਹੀ ਨਹੀਂ ਲੱਗਿਆ। ਡੈਡੀ ਜੀ ਜਦੋਂ ਹੈ ਨਾ ਮਿਸਤਰੀ ਨੂੰ ਲਿਆਏ, ਕਹਿੰਦੇ ਵੀ ਪਿਛਲੀ ਕਿਚਨ ਦਾ ਕੰਮ ਰਹਿੰਦਾ, ਚਲੋ ਉਹ ਵੀ ਕਰਵਾ ਲੈਂਦੇ ਹਾਂ। ਅਤੇ ਮੈਂ ਥੋੜ੍ਹਾ ਇੱਧਰ ਸੀਗੀ ਅਤੇ ਮੰਮੀ ਕਹਿੰਦੇ ਚੱਲ ਆਹ ਜਿਹੜੇ ਪਏ ਆ ਇਹਨਾਂ ਦੇ ਕਵਰ ਵਗੈਰਾ ਜੇ, ਅਤੇ ਇਹਨਾਂ ਨੂੰ ਕੁਛ ਕੁ ਦੂਜੇ ਡੋਂਗੇ ਵਗੈਰਾ ਸੀਗੇ ਵੀ ਮੈਂ ਸਾਫ਼ ਕਰ ਦਿੰਦੀ ਹੈਗੀ, ਧੋ ਦਿੰਦੀ ਹੈਗੀ, ਚੱਲ ਨਾਲੇ ਵੀ ਇਹਨੂੰ ਧੋ ਧੂ ਕੇ ਆਪਾਂ ਧੁੱਪੇ ਰੱਖ ਦਾਂਗੇ। ਧੁੱਪੇ ਨਾਲੇ ਸਮੈਲ ਜਿਹੀ ਪ੍ਰੋਪਰ ਚਲੀ ਜਾਂਦੀ ਹੈਗੀ, ਨਾਲੇ ਚਮਕ ਜਿਹੀ ਆ ਜਾਂਦੀ ਹੈ ਚੀਜ਼ਾਂ ਦੇ ਵਿੱਚ ਵਧੀਆ ਵਧੀਆ ਹੈ ਨਾ। ਅਤੇ ਮੰਮੀ ਕੋਲ ਜਦੋਂ ਜੀ ਜਾਓ ਅਤੇ ਗੁਰਸਿਫਤ ਕੋਲ ਜਾ ਕੇ ਫਿਰ ਇੱਕ ਜਵਾਕਾਂ ਨੂੰ ਟਿਕਾਉਣਾ ਬਹੁਤ ਔਖਾ ਗਾ। ਇਹ ਜਿਹੜੇ ਭਾਂਡਾ ਹੋਇਆ ਕਰੇ ਹੈ ਨਾ, ਉਸੇ ਨੂੰ ਆਖਿਆ ਕਰੇ ਮੈਂ ਲੈਣਾ ਗਾ। ਟਾਈਮ ਹਾਲੇ ਥੋੜ੍ਹਾ ਹੀ ਹੋਇਆ ਗਾ ਸੀਗਾ, ਸਾਢੇ ਕੁ ਸੱਤ ਦੇ ਕਰੀਬ ਟਾਈਮ ਸੀਗਾ। ਅਤੇ ਦੇਖੋ ਅੱਜ ਹਲੇ ਨਵਾਈ ਨਹੀਂ ਹੈਗੀ ਗੁਰਸਿਫਤ, ਕਿਉਂਕਿ ਬੱਚੇ ਮਿੱਟੀ 'ਚ ਖੇਡਦੇ ਨੇ ਜੀ ਹੈ ਨਾ। ਜੇ ਆਪਾਂ ਸਵੇਰੇ ਸੁਨੇਹਾ ਸਾਢੇ ਸੱਤ ਅੱਠ ਵਜੇ ਦੇ ਕਰੀਬ ਨੂੰ ਨਵਾ ਦਈਏ, ਵੈਸੇ ਤਾਂ ਅੱਠ ਵਜੇ ਦੇ ਕਰੀਬ ਤਾਂ ਮੈਂ ਨਵਾ ਦਿੰਦੀ, ਇੱਦੂ ਲੇਟ ਤਾਂ ਨਹੀਂ ਮੈਂ ਕਦੇ ਵੀ ਹੋਈ, ਬਟ ਫਿਰ ਫਿਰ ਲਿਬੜ ਜਾਂਦੇ ਆ ਬੱਚੇ, ਰੇਤੇ 'ਚ ਖੇਡਦੇ। ਚਲੋ ਵਧੀਆ ਗੱਲ ਆ ਹੈ ਨਾ, ਪਰ ਖੇਡ ਲੈਣ ਠੀਕ ਆ, ਪਰ ਮਿੱਟੀ ਨਾ ਖਾਣ। ਅਤੇ ਆਹ ਦੇਖੋ ਜੀ, ਮੰਮੀ ਨੇ ਹੈ ਨਾ ਪ੍ਰੋਪਰ ਜਾਲੀਆਂ ਦੇ ਸਾਬਣ ਜਿਹੜੀ ਆਪਾਂ ਅਸੀਂ ਤਾਂ ਉਹੀ ਯੂਜ਼ ਕਰ ਲੈਂਦੇ ਹੁੰਦੇ ਜਿਹੜੀ ਆਪਾਂ ਨੋਰਮਲ ਭਾਂਡੇ ਸਾਫ਼ ਕਰਨ ਦੇ ਲਈ ਵਰਤਦੇ ਆਂਗੇ, ਅਤੇ ਹਲਕਾ ਜਿਹਾ ਉਹਦੇ ਵਿੱਚ ਪਾਣੀ ਪਾ ਲਏ, ਫਿਰ ਵਧੀਆ ਤਰੀਕੇ ਦੇ ਨਾਲ ਆਪਾਂ ਸਾਫ਼ ਕਰ ਲੈਂਦੇ ਆਂਗੇ। ਇਹ ਟਿਕਦੀ ਨਹੀਂ ਮੈਡਮ, ਫਿਰ ਫੇਰ ਵਿੱਚ ਵੀ ਆਹ ਲੈਣਾ ਮੈਂ।
ਸਾਰੇ ਮੈਂ ਵੀ ਜਦੋਂ ਛੋਟੀ ਹੁੰਦੀ ਸੀ ਨਾ, ਜਦੋਂ ਮੇਰੇ ਮੰਮੀ ਕੰਮ ਕਰਦੇ, ਮੇਰੇ ਦਾਦੀ ਜੀ, ਮੇਰੇ ਮਾਸੀ, ਮੈਨੂੰ ਵੀ ਆਦਤ ਸੀ ਵਿੱਚੋਂ, ਪਰ ਮੈਂ ਇਹਨੂੰ ਦੇਖ ਕੇ ਫਿਰ ਮੈਂ ਸੋਚਦੀ ਹਾਂ ਵੀ ਚੱਲ ਕੋਈ ਗੱਲ ਨਹੀਂ, ਸਾਰੇ ਐਂ ਕਰਦੇ ਹੁੰਦੇ ਨੇ, ਹਨਾ। ਤੇ ਦੇਖੋ ਜੀ, ਫਰਿੱਜ ਦੇ ਮਗਰਲੇ ਪਾਸੇ ਚਾਹੇ ਆਪਾਂ ਰੋਜ਼ ਝਾੜੂ ਕੱਢੀ ਚੱਲੀਏ, ਬਟ ਫਿਰ ਵੀ ਕੂੜਾ ਕਿੰਨਾ ਕਿੰਨਾ ਹੋ ਹੀ ਜਾਂਦਾ, ਹਨਾ। ਤੇ ਪਹਿਲਾਂ ਮੈਂ ਪ੍ਰੋਪਰ ਹੈ ਨਾ ਇਹਦੀਆਂ ਵਿੰਡਲਸ ਵਗੈਰਾ ਹੁੰਦੀਆਂ ਨੇ ਜਿਹੜੀਆਂ, ਇਹਨਾਂ ਤੋਂ ਵੀ ਲਾਹ ਲਿਆ ਕੂੜਾ ਵਗੈਰਾ, ਹੈ ਨਾ। ਤੇ ਕਿਉਂਕਿ ਅੱਜ ਇੱਥੇ ਸਪੈਸ਼ਲ ਪੋਚਾ ਲਾ ਦਾਂਗੇ ਤਾਂ ਫਿਰ ਸਫਾਈ ਹੁੰਦੀ ਰਹਿੰਦੀ ਹੈ, ਵਧੀਆ ਲੱਗਦੀ ਹੈ, ਚਮਕਦੀ ਰਹਿੰਦੀ ਹੈ ਕਿਚਨ। ਬਾਕੀ ਸਾਰੇ ਕਿਚਨ 'ਚ ਤਾਂ ਆਪਾਂ ਡੇਲੀ ਵਾਂਗੂ ਹੈ ਨਾ ਝਾੜੂ ਪੋਚਾ ਕਰਦੀ ਹੈਗੀ ਮੈਂ। ਪਹਿਲਾਂ ਵੀ ਮੈਂ ਆਪਦਾ ਝਾੜੂ ਪੋਚੇ ਦਾ ਕੰਮ ਕਰ ਲਿਆ ਸੀ, ਉਦੋਂ ਬਾਅਦ ਹੀ ਮੈਂ ਕਿਚਨ ਦਾ ਸਟਾਰਟ ਕੀਤਾ। ਫਿਰ ਐਂ ਹੁੰਦਾ ਨਾ, ਜਦੋਂ ਸਾਰੇ ਘਰ ਦਾ ਝਾੜੂ ਪੋਚਾ ਪੈਂਡਿੰਗ ਹੋਵੇ ਜੀ, ਫਿਰ ਤਾਂ ਐਂ ਲੱਗਦਾ ਸਭ ਕੁਛ ਕੰਮ ਹੋਇਆ ਹੀ ਨਹੀਂ। ਜਿੰਨਾ ਚਿਰ ਸਵੇਰੇ ਸਾਫ਼ ਸਫਾਈ ਦਾ ਕੰਮ ਨਾ ਹੋਵੇ ਨਾ, ਉਹ ਤਾਂ ਸਾਰੇ ਕੁਛ ਪੈਂਡਿੰਗ ਲੱਗਦਾ ਗਾ। ਲਓ ਜੀ, ਮੈਂ ਨਾ ਕੋਈ ਪੁਰਾਣਾ ਜਿਹਾ ਕੱਪੜਾ ਲੈ ਲਿਆ ਸੀ ਥੋੜ੍ਹਾ ਜਿਹਾ, ਮੈਂ ਹਲਕਾ ਗਿੱਲਾ ਸੁੱਕਾ ਜਿਹਾ ਕਰ ਲਿਆ ਸੀਗਾ, ਨਾ ਹੀ ਜ਼ਿਆਦਾ ਗਿੱਲਾ ਸੀਗਾ। ਜ਼ਿਆਦਾ ਗਿੱਲੇ ਦੇ ਨਾਲ ਕੀ ਉਹ ਜੋ ਚਿਪ ਚਿਪਕਾ ਜਿਹਾ ਹੋ ਜਾਂਦਾ ਗਾ, ਨਾ ਤਾਂ ਉਹ ਸਾਫ਼ ਸਫਾਈ ਦੇ ਵਿੱਚ ਆਉਂਦਾ, ਹੈ ਨਾ। ਜੇ ਆਪਾਂ ਜਮਾਂ ਹੀ ਸੁੱਕਾ ਲੈ ਲਈਏ, ਸੁੱਕੇ ਦੇ ਨਾਲ ਵੀ ਨਹੀਂ ਸੈਟਿੰਗ ਆਉਂਦੀ ਜੀ, ਹੈ ਨਾ। ਅਤੇ ਮੈਂ ਨਾ ਇਹਨੂੰ ਪ੍ਰੋਪਰਲੀ ਪਹਿਲਾਂ ਬਾਹਰੋਂ ਸ਼ੁਰੂ ਕਰ ਲਿਆ, ਮੈਂ ਕਿਹਾ ਬਾਹਰੋਂ ਸਾਫ਼ ਕਰ ਦਿੰਦੀ ਹੈਗੀ। ਅਤੇ ਬਾਹਰ ਕਈ ਵਾਰ ਨਾ ਆਹ ਜਿਵੇਂ ਇੱਥੇ ਆਪਾਂ ਨੋਰਮਲ ਹਲਕੇ ਹਲਕੇ ਜਿਹੇ ਦਾਗ ਹੋ ਲੱਗ ਜਾਂਦੇ ਨੇਗੇ ਫਰਿੱਜ ਦੇ ਵਿੱਚ ਤਾਂ। ਅਤੇ ਫਿਰ ਮੈਂ ਇਹਦਾ ਫਰੰਟ ਜਿਹੜਾ ਸਾਈਡ ਸੀਗੀ ਉਹਨੂੰ ਪ੍ਰੋਪਰ ਸਾਫ਼ ਕੀਤਾ। ਅਤੇ ਇੱਦਾਂ ਸਾਫ਼ ਕਰਨ ਦੇ ਨਾਲ ਪਤਾ ਕੀ ਹੁੰਦਾ, ਕਈ ਵਾਰ ਤਾਂ ਜੇ ਆਪਾਂ ਬਾਹਰ ਕੱਢ ਕੇ ਧੋਣੀ ਹੁੰਦੀ ਫਰਿੱਜ ਨੂੰ, ਹੈ ਨਾ, ਫਿਰ ਤਾਂ ਚਲੋ ਆਪਾਂ ਕੋਈ ਸਰਫ ਵਗੈਰਾ ਸਾਬਣ ਵਗੈਰਾ ਯੂਜ਼ ਕਰ ਲੈਂਦੇ ਹੈਗੇ, ਹੈ ਨਾ। ਪਹਿਲਾਂ ਵੀ ਉਹ ਲਾ ਤੀ, ਉਸ ਤੋਂ ਬਾਅਦ ਪਾਣੀ ਨਾਲ ਪ੍ਰੋਪਰ ਧੋਤਾ, ਬਟ ਇੰਨਾ ਜ਼ਿਆਦਾ ਕੰਮ ਅਸੀਂ ਅੱਜ ਵਧਾਉਣਾ ਨਹੀਂ ਸੀਗਾ। ਦੇਖੋ ਮਿਸਤਰੀਆਂ ਦਾ ਵੀ ਹੋ ਗਿਆ, ਹੈ ਨਾ। ਅਤੇ ਉਦੋਂ ਹੀ ਪਤਾ ਲੱਗਿਆ ਜਦੋਂ ਲਾਈਟ ਵਾਲੇ ਮਿਸਤਰੀ ਵੀ ਆ ਗਏ, ਕਿਉਂਕਿ ਕਿਚਨ ਦਾ ਨਾ ਜਿਹੜਾ ਪੱਖਾ ਸੀ ਉਹ ਖਰਾਬ ਹੋ ਗਿਆ ਸੀਗਾ। ਅਤੇ ਸਾਨੂੰ ਆਏਂ ਸੀ ਵੀ ਚਲੋ ਹੁਣ ਜਿਹੜੀ ਚੀਜ਼ ਖਰਾਬ ਹੋ ਗਈ ਉਹਨੂੰ ਨਾ ਤੁਰੰਤ ਠੀਕ ਕਰਾ ਲਓ ਤਾਂ ਹੋ ਜਾਂਦੀ। ਜੇ ਆਪਾਂ ਘੋਲ ਕਰ ਲਈਏ ਵੀ ਚੱਲ ਅਗਾਂਹ ਤਾਂ ਸਿਆਲ ਆਉਣ ਵਾਲਾ, ਵੀ ਹਜੇ ਕਿਹੜਾ ਕਿਚਨ ਜੇ ਇੰਨਾ ਯੂਜ਼ ਕਰਦੇ ਆਂਗੇ, ਫਿਰ ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਕੰਮ। ਅਤੇ ਫਿਰ ਮੈਂ ਇੱਕ ਹੋਰ ਕੱਪੜਾ ਜਿਹਾ ਪਿਆ ਸੀ ਉਹਦੇ ਨਾਲ ਦਾ ਹੀ, ਫਿਰ ਮੈਂ ਉਹਨੂੰ ਲੈ ਕੇ ਨਾ ਮੈਂ ਕਿਹਾ ਚਲੋ ਅੰਦਰੋਂ ਵੀ ਸਾਫ਼ ਕਰ ਦਿੰਦੀ ਹੈਗੀ। ਅਤੇ ਵੈਸੇ ਮਿਕਸ ਜਿਹਾ ਹੀ ਉਹ ਲਿਆ ਮੈਂ ਕੱਪੜਾ, ਗਿੱਲਾ ਸੁੱਕਾ ਜਿਹਾ ਕਰਕੇ, ਜ਼ਿਆਦਾ ਗਿੱਲਾ ਨਹੀਂ ਲਿਆ। ਇੱਥੇ ਵੀ ਦੇਖੋ ਫੇਰ ਹੀ ਚਮਕ ਆਉਂਦੀ ਹੈਗੀ, ਐਵੇਂ ਆਪਾਂ ਜ਼ਿਆਦਾ ਗਿੱਲਾ ਕਰ ਲਈਏ ਫਿਰ ਉਹ ਸੁੱਕਦਾ ਨਹੀਂ ਫਿਰ, ਹੈ ਨਾ। ਇਹ ਵੀ ਸੀ ਸਾਨੂੰ ਵੀ ਛੇਤੀ। ਲਓ ਜੀ, ਇਹ ਕੰਮ ਤਾਂ ਮੇਰਾ ਚਲੋ ਹੋ ਗਿਆ ਹੁਣ ਨਾਲ ਦੀ ਨਾਲ, ਹੈ ਨਾ। ਅਤੇ ਦੂਜੇ ਪਾਸੇ ਨਾ ਮੈਂ ਅੱਜ ਸੋਚ ਰਹੀ ਸੀ ਵੀ ਦੇਖੋ ਮਲਾਈ ਹੈ ਨਾ ਕੱਢਤੀ ਫਰਿੱਜ ਦੇ ਵਿੱਚੋਂ, ਫਿਰ ਨਾ ਪਿਘਲ ਜੇ ਜਾਂਦੀ ਹੈ, ਵੀ ਚਲੋ ਅੱਜ ਮਲਾਈ ਤੋਂ ਜਿਹੜਾ ਘਿਓ ਵੀ ਬਣਾ ਦੂੰਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਐਂ ਹੁੰਦਾ ਨਾ, ਅਸੀਂ ਦੁੱਧ ਵਾਲੇ ਤੋਂ ਦੁੱਧ ਲੈਂਦੇ ਹੈਗੇ, ਘਰੇ ਪਸ਼ੂ ਨਹੀਂ ਰੱਖਦੇ, ਜਿਹੜੀ ਮਲਾਈ ਆਉਂਦੀ ਅਸੀਂ ਉਹ ਡੇਲੀ ਟਾਈਪ ਹੈ ਨਾ ਜੋੜ ਲੈਂਦੇ ਹੈਗੇ ਉਸ ਮਲਾਈ ਨੂੰ। ਇੱਕ ਹਫ਼ਤੇ ਬਾਅਦ ਹੈਗਾ ਉਹਨੂੰ ਰਿੜਕ ਲੈਂਦੇ ਹੈਗੇ, ਉਹ ਤੋਂ ਘਿਓ ਬਣ ਜਾਂਦਾ, ਵਧੀਆ ਉਹ ਲੰਘਦਾ ਹੈਗਾ ਟਾਈਮ, ਕੋਈ ਆਪਾਂ ਨੂੰ ਬਾਏ ਨਹੀਂ ਕਰਨਾ ਪੈਂਦਾ ਹੈਗਾ ਘਿਓ ਵੀ। ਆਪਾਂ ਕਹਿ ਦਈਏ ਵੀ ਹੁਣ ਸਾਨੂੰ ਦੇਸੀ ਘਿਓ ਅਸੀਂ ਦੁਕਾਨ ਤੋਂ ਹੀ ਲੈ ਕੇ ਆਉਂਦੇ ਹੈਗੇ, ਆਪਾਂ ਘਰੇ ਸਾਰ ਸਕਦੇ ਹਾਂ। ਲੇਡੀਜ਼ ਦੇ ਵਿੱਚ ਤਾਂ ਇਹ ਆਦਤ ਹੁੰਦੀ ਹੈ ਨਾ, ਆਪਾਂ ਨੂੰ ਐਂ ਹੁੰਦਾ ਵੀ ਫਾਲਤੂ ਖਰਚੇ ਨਾ ਕਰੋ, ਹੈ ਨਾ, ਜਿੰਨੇ ਪੈਸੇ ਹੋ ਸਕਦੇ ਆ ਬਚਾਓ, ਉਹਨੂੰ ਸਹੀ ਦਿਸ਼ਾ 'ਚ ਲਾ ਲਓ। ਹੁਣ ਦੇਖੋ ਜੀ ਮਲਾਈ ਆਪਣੀ ਪਈ ਸੀ, ਮੈਂ ਇਹ ਸਾਡੇ ਨਾ ਪਤੀਲੀ ਜਿਹੀ ਹੈਗੀ ਹੈਗੀ, ਇਹਦੇ ਵਿੱਚ ਮੈਂ ਪਹਿਲਾਂ ਪਾਣੀ ਪਾ ਲਿਆ, ਫਿਰ ਮੈਂ ਜਿਹੜੀ ਆਪਣੀ ਮਲਾਈ ਸੀਗੀ ਤੇ ਉਹਦੇ ਵਿੱਚ ਆਹ ਦੁੱਧ ਜਿਹਾ ਵੀ ਥੋੜ੍ਹਾ ਜਿਹਾ ਨਾ, ਕਈ ਵਾਰੀ ਜਦੋਂ ਆਪਾਂ ਪਾਉਣੇ ਆ ਉਦੋਂ ਰਹਿ ਜਾਂਦਾ ਗਾ, ਸਾਈਡਾਂ ਜਿਹੀਆਂ 'ਤੇ ਆ ਜਾਂਦਾ ਗਾ। ਤੇ ਫਿਰ ਤਾਂ ਮੈਂ ਤਾਂ ਜੀ ਐਂ ਕੀਤਾ, ਦੇਖੋ ਜਿਵੇਂ ਇਹ ਹੁਣ ਖਾਲੀ ਕਰ ਲਿਆ ਸੀ ਹੈ ਨਾ ਇਸ ਭਾਂਡੇ ਨੂੰ, ਇਹਦੇ ਵਿੱਚ ਵੀ ਪਾਣੀ ਪਾ ਲਿਆ, ਕਿਉਂਕਿ ਜਿਹੜਾ ਸਾਈਡਾਂ ਵਗੈਰਾ 'ਤੇ ਹੈ ਨਾ ਦੁੱਧ ਦਹੀਂ ਜੀ ਦਾ ਮਟੀਰੀਅਲ ਜਿਹਾ ਰਹਿ ਜਾਂਦਾ ਗਾ, ਪ੍ਰੋਪਰ ਉਹ ਵੀ ਵਿੱਚ ਪਾ ਦਿਓ। ਐਵੇਂ ਨਾਲੇ ਤਾਂ ਭਾਂਡੇ ਸਾਫ਼ ਕਰਨ ਵੇਲੇ ਇਹ ਸਾਬਣਾਂ ਜਿਹੀਆਂ 'ਚ ਲੱਗੀ ਜਾਂਦਾ ਹੈ ਨਾ, ਸਾਬਣ ਜਿਹਨੂੰ ਸਾਫ਼ ਕਰਦੇ ਆਂਗੇ, ਤੇ ਨਾਲੇ ਫਿਰ ਨਾ ਵਧੀਆ ਤਰੀਕੇ ਦੇ ਨਾਲ ਹੀ ਆਪਾਂ ਕੰਮ ਕਰਨਾ ਗਾ। ਤੇ ਇਸ ਨੂੰ ਇਹਦੇ ਵਿੱਚ ਪਾਉਣ ਤੋਂ ਬਾਅਦ ਫਿਰ ਨਾ ਅਸੀਂ ਇਹ ਇਕੱਠੇ ਹੀ ਲੈ ਲਿਆ ਸੀ, ਇਹਦੇ ਨਾਲ ਇਹ ਪਤੀਲਾ ਜਿਹਾ ਤੇ ਨਾਲ ਹੀ ਵਿੱਚ ਮਧਾਣੀ ਆ, ਜ਼ਿਆਦਾ ਵੱਡਾ ਕੰਮ ਨਹੀਂ ਹੁੰਦਾ ਹੈਗਾ। ਹੁਣ ਉਹ ਟਾਈਮ ਤਾਂ ਗਿਆ ਜੀ ਆਪਾਂ ਦੁੱਧ ਰਿੜਕਣ ਵਾਲਾ ਕੰਮ ਹੈ ਨਾ, ਵੀ ਚਾਟੀ 'ਚ ਮਧਾਣੀ ਪਾ ਕੇ ਰਿੜਕੀ ਚੱਲੋ। ਇਹ ਤਾਂ ਫਟਾਫਟ ਇੱਕ ਪਾਸੇ ਮੈਂ ਇਹ ਲਾ ਦੇਣੀ ਆ ਤੇ ਦੂਜੇ ਪਾਸੇ ਮੈਂ ਆਪਦਾ ਜਿਹੜਾ ਹੋਰ ਕੰਮ ਹੈਗਾ, ਹੋਰ ਕੰਮ ਵਿੱਢਿਆ ਜਿਹੜਾ ਉਹਨੂੰ ਵੀ ਕੰਪਲੀਟ ਕਰਨਾ ਗਾ ਹੈ ਨਾ। ਤੇ ਪਹਿਲਾਂ ਮੰਮੀ ਕਹਿੰਦੇ ਵੀ ਚੱਲ ਰਹਿਣ ਦੇ, ਕੱਲ੍ਹ ਨੂੰ ਕਰ ਲਾਂਗੇ। ਮੈਂ ਕਿਹਾ ਮੰਮੀ ਚੱਲ ਅੱਜ ਦਾ ਕੰਮ ਹੈਗਾ ਹੈ ਨਾ, ਕੱਲ੍ਹ 'ਤੇ ਕਿਉਂ ਪਾਉਣਾ। ਬਸ ਮੈਂ ਫਟਾਫਟ ਇਹਦੇ ਵਿੱਚ ਨਾ ਮਧਾਣੀ ਰੱਖਤੀ। ਤੇ ਹੁਣ ਅੰਦਰ ਸੀਗੇ ਜਿਹੜੇ ਉਹ ਲਾਈਟ ਵਾਲੇ ਮਿਸਤਰੀ ਆ ਗਏ। ਫਿਰ ਮੈਂ ਸੋਚਿਆ ਵੀ ਹੁਣ ਦੇਖੋ ਵੀ ਮੈਂ ਮਧਾਣੀ ਕਿੱਥੇ ਲਾਵਾਂ, ਪਿਛਲੀ ਕਿਚਨ 'ਚ ਵੀ ਕੰਮ ਵਾਲੇ ਲੱਗੇ ਹੋਏ ਸੀਗੇ। ਫਿਰ ਮੈਨੂੰ ਇਹ ਵਾਲਾ ਜਿਹੜਾ ਬੋਰਡ ਸੀ ਉਹ ਸਹੀ ਲੱਗਿਆ। ਮੈਂ ਸੋਚਿਆ ਵੀ ਇੱਥੇ ਮੈਂ ਮਧਾਣੀ ਲਾ ਦਿੰਦੀ ਹਾਂ ਕਿ ਚਲੋ ਇੱਥੇ ਥੋੜ੍ਹੇ ਟਾਈਮ ਨੂੰ ਬੀਬੀ ਵੀ ਆ ਕੇ ਬਹਿ ਜਾਣਗੇ ਹੈ ਨਾ, ਥੋੜ੍ਹੀ ਜਿਹੀ ਨਿਗਾਹ ਰੱਖ ਲੈਣਗੇ, ਚਲੋ ਮੈਂ ਹੋਰ ਕੰਮ ਕਰੂੰ, ਗੁਰਸਿਫਤ ਦਾ ਵੀ ਧਿਆਨ ਰੱਖਿਆ ਜਾਊਗਾ। ਤੇ ਗੁਰਸਿਫਤ ਮੈਡਮ ਖੇਡਾਂ ਦੇਖ ਲਓ ਕਿੰਨੀਆਂ ਖਿਲਾਰਤੀਆਂ। ਤੇ ਮੰਮੀ ਕੈਮਰੇ ਸਾਹਮਣੇ ਆ ਗਏ, ਮੈਨੂੰ ਲੱਗਦਾ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਵੀਡੀਓ ਔਨ ਆ ਗਈ ਹੈ ਨਾ। ਤੇ ਮੈਂ ਨਾ ਫਟਾਫਟ ਇਹਦੀਆਂ ਖੇਡਾਂ ਸੀ ਜਿਹੜੀਆਂ ਉਹਨੂੰ ਇੱਕ ਬਕਟ ਦੇ ਵਿੱਚੋਂ ਪਾ ਲਈਆਂ, ਤੇ ਇਹਨੇ ਜਾਣ ਸਾਰ ਉਸ ਬਕਟ ਨੂੰ ਖਿਲਾਰਨਾ ਹੀ ਹੁੰਦਾ, ਇਹੀ ਕੰਮ ਆ ਗੁਰਸਿਫਤ ਕੋਲੇ। ਤੇ ਬਸ ਦਸ ਕੁ ਮਿੰਟ ਤਾਂ ਲੱਗਦੇ ਵੀ ਨਹੀਂ ਹੈਗੇ ਇਸ ਤਰ੍ਹਾਂ ਦੁੱਧ ਰਿੜਕਣ 'ਤੇ, ਵੀ ਆਪਣਾ ਜਿਹੜਾ ਘਿਓ ਆ ਉਹ ਪ੍ਰੋਪਰ ਤਿਆਰ ਹੋ ਜਾਂਦਾ ਗਾ। ਦੇ ਨਾ ਇੱਕ ਦੋ ਜੋੜੇ ਸੀ ਜਿਹੜੇ ਸੈਂਡਲਾਂ ਦੇ, ਚੱਪਲਾਂ ਸੀ, ਉਹ ਇੱਥੇ ਬਾਹਰ ਹੀ ਪਈਆਂ ਸੀ, ਦੋ ਵੀ ਕੀ ਤਿੰਨ ਜੋੜੇ ਸੀਗੇ। ਫਿਰ ਮੈਂ ਚੱਕ ਕੇ ਨਾ ਅੰਦਰ ਰੱਖੇ। ਕਈ ਵਾਰੀ ਕੀ ਹੁੰਦਾ ਗਾ, ਇੱਕ ਚੱਪਲ ਮਿਲ ਜਾਂਦੀ, ਕੋਈ ਬੈੱਡ ਥੱਲੇ ਹੁੰਦੀ ਹੈ, ਕੋਈ ਸੋਫਿਆਂ ਥੱਲੇ ਹੁੰਦੀ ਹੈ। ਝਾੜੂ ਲਾਉਂਦਿਆਂ ਨੂੰ ਹੋਰ ਕੁਛ ਵੀ ਨਹੀਂ ਮਿਲਦਾ ਹੈਗਾ, ਬਸ ਇਹਦੀਆਂ ਖੇਡਾਂ ਹੀ ਹੁੰਦੀਆਂ ਨੇਗੀਆਂ ਹੈ ਨਾ, ਵੀ ਜਾਂ ਇਹਦੀਆਂ ਚੱਪਲਾਂ ਹੁੰਦੀਆਂ ਨੇ, ਇਹ ਚੀਜ਼ਾਂ ਤਾਂ ਜ਼ਰੂਰ ਹੀ ਆਉਂਦੀਆਂ ਨੇਗੀਆਂ ਹੈ ਨਾ ਜੀ। ਤੇ ਫਿਰ ਉਸ ਤੋਂ ਬਾਅਦ ਮੈਂ ਦੇਖਿਆ ਵੀ ਚਲੋ ਇੱਧਰ ਚਲੋ ਜੀ ਆਪਾਂ ਮਿਸਤਰੀਆਂ ਵਾਸਤੇ ਜਿਹੜੀ ਚਾਹ ਹੈ ਨਾ ਨਾਲ ਦੀ ਨਾਲ ਬਣਾ ਲਈ। ਤੇ ਐਂ ਹੁੰਦਾ ਨਾ ਵੀ ਆਉਣ ਸਾਰ ਜਿਹੜਾ ਵੀ ਕੋਈ ਆਪਣੇ ਘਰੇ ਕੰਮ ਧੰਦਾ ਕਰਨ ਆਉਂਦਾ, ਅਗਲੇ ਨੂੰ ਚਾਹ ਪਾਣੀ ਦਾ ਤਾਂ ਹੈ ਨਾ ਆਪਣਾ ਮੁੱਖ ਫਰਜ਼ ਹੈਗਾ। ਤੇ ਦੇਖੋ ਜੀ ਮੈਂ ਰਸੋਈ ਦੇ ਵਿੱਚ ਹੀ ਚੱਕ ਲਿਆਈ ਸੀਗੀ ਮਧਾਣੀ ਨੂੰ। ਘਿਓ ਦੇਖੋ ਕਿੰਨਾ ਵਧੀਆ ਆਇਆ ਗਾ ਨਾ। ਤੁਸੀਂ ਇਹ ਤਰੀਕਾ ਅਪਣਾ ਕੇ ਦੇਖੋ ਮਲਾਈ ਤੋਂ ਵੀ ਮੱਖਣੀ ਘਿਓ ਕਿੱਦਾਂ ਤਿਆਰ ਕਰਨਾ, ਬਾਹਲਾ ਵਧੀਆ ਤਰੀਕਾ ਇਹ। ਤੇ ਕੋਈ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਤਾਂ ਆਈਂ ਉਹ ਰਿੜਕ ਲੈਂਦੇ ਆਂਗੇ ਹੈ ਨਾ ਹੱਥਾਂ ਨਾਲ ਹੀ। ਹੱਥਾਂ ਨਾਲ ਕੰਮ ਮਤਲਬ ਮੈਨੂੰ ਨਹੀਂ ਇੰਨਾ ਉਹ ਵਧੀਆ ਲੱਗਦਾ ਹੈਗਾ ਵੀ ਆਪਾਂ ਕੋਈ ਚੱਲੇ, ਓਨਾ ਟਾਈਮ ਕਿਸੇ ਕੋਲੇ ਵੀ ਨਹੀਂ ਹੁੰਦਾ ਗਾ ਵੀ ਹੱਥ ਘੁਮਾਈ ਚੱਲੋ ਅਤੇ ਤੁਹਾਡਾ ਮ ਮੱਖਣੀ ਤੋਂ ਜਿਹੜੀ ਮਲਾਈ ਤੋਂ ਮੱਖਣੀ ਬਣ ਜੇ, ਅਤੇ ਇਹ ਕੰਮ ਵਧੀਆ ਲੱਗਦਾ। ਦੇਖੋ ਛੋਟੀ ਜਿਹੀ ਮਧਾਣੀ ਹੈ, ਗਿਆਰਾਂ ਬਾਰਾਂ ਸੌ ਕੁ ਦੀ ਆ ਗਈ ਹੋਣੀ ਮੈਨੂੰ ਲੱਗਦਾ, ਦੋ ਤਿੰਨ ਸਾਲ ਹੋ ਗਏ ਸਾਨੂੰ ਇਸ ਨੂੰ ਲਈ ਨੂੰ, ਅਤੇ ਅਸੀਂ ਜ਼ਿਆਦਾਤਰ ਇਸੇ ਨੂੰ ਯੂਜ਼ ਕਰਦੇ ਆਂਗੇ। ਦੇਖੋ ਫਟਾਫਟ ਤਾਂ ਇਹ ਮਧਾਣੀ ਸਾਫ਼ ਹੋ ਜਾਂਦੀ ਹੈ, ਅਤੇ ਜਿਹੜਾ ਇਹ ਪਤੀਲਾ ਜਿਹਾ ਹੈ ਨਾ, ਜਿੰਨਾ ਨੋਰਮਲ ਆਪਾਂ ਇੰਨਾ ਤਾਂ ਘਿਓ ਆਪਣੇ ਵੀ ਨਹੀਂ ਹੁੰਦਾ ਵੀ ਗਾਹਾਂ ਦੀ ਆਪਾਂ ਕਹਿ ਦਈਏ ਵੀ ਪਤੀਲੇ ਭਰ ਜਾਂਦੇ ਨੇ ਘਿਓਆਂ ਦੇ। ਜਿੰਨਾ ਕੁ ਦੁੱਧ ਆਪਾਂ ਲੈਂਦੇ ਹਾਂ ਹੈ ਨਾ, ਉਸ ਹਿਸਾਬ ਦੇ ਨਾਲ ਦੇਖੋ ਆਪਾਂ, ਮੇਰੀ ਆਦਤ ਹੈਗੀ, ਮੈਂ ਜਦੋਂ ਛੋਟੀ ਹੁੰਦੀ ਸੀ ਨਾ, ਮੈਂ ਆਪਦੀ ਦਾਦੀ ਜੀ ਨੂੰ ਘਿਓ 'ਚੋਂ ਘਿਓ ਕੱਢਦੇ ਨੂੰ ਦੇਖਦੀ ਹੁੰਦੀ ਸੀ। ਉਹਨਾਂ ਨੇ ਐਵੇਂ ਵੱਟ ਵੱਟ ਕੇ ਨਾ ਗੋਲੇ ਜਿਹੇ, ਜਿਵੇਂ ਆਪਾਂ ਪੇੜੇ ਜਿਹੇ ਦੱਬਦੇ ਹੁੰਦੇ ਹੈਗੇ, ਉੱਦਾਂ ਸਾਰੀ ਲੱਸੀ ਬਾਹਰ ਕੱਢ ਦਿੰਦੇ ਹੁੰਦੇ ਸੀ ਉਹ। ਤਾਂ ਐਂ ਹੁੰਦਾ ਵੀ ਕਈ ਵਾਰੀ ਆਪਾਂ ਜਦੋਂ ਉੱਪਰ ਉੱਪਰੋਂ ਘਿਓ ਚੱਕਦੇ ਹਾਂ ਜਾਂ ਵਿੱਚੋਂ ਹੈ ਨਾ ਨਾਲ ਲੱਸੀ ਆਈ ਜਾਂਦੀ ਹੈਗੀ ਆਪਾਂ। ਮੈਂ ਜੀ ਦੇਖੋ ਹੈ ਨਾ ਘਿਓ ਕੱਢਣ ਤੋਂ ਬਾਅਦ ਜਿਹੜੀ ਮੱਖਣੀ ਹੁਣ ਕੱਢ ਲਈ ਨਾ, ਇਹਨੂੰ ਮੈਂ ਇੱਦਾਂ ਹੀ ਨਹੀਂ ਰੱਖਦੀ, ਹਲਕਾ ਜਿਹਾ ਨਾ ਮੈਂ ਪਾਣੀ ਲੈ ਲੈਂਦੀ ਹੁੰਦੀ, ਜਿਹੜੀ ਲੱਸੀ ਹੁੰਦੀ ਉਹਦੇ ਵਿੱਚੋਂ ਨਿਕਲ ਜਾਂਦੀ ਹੈਗੀ, ਖਟਾਸ ਜਿਹੀ ਨਹੀਂ ਰਹਿੰਦੀ ਇਹਦੇ ਨਾਲ। ਇੱਕ ਤਰ੍ਹਾਂ ਆਪਾਂ ਕਹਿ ਸਕਦੇ ਵੀ ਮੱਖਣੀ ਨੂੰ ਧੋ ਹੀ ਲੈਂਦੇ ਹਾਂ ਆਪਾਂ, ਥੋੜ੍ਹਾ ਜਿਹਾ ਹਲਕੇ ਜਿਹੇ ਹੱਥ ਨਾਲ ਮੂਹਰੇ ਰੱਖ ਕੇ ਹੱਥ ਨਾਲ ਕੋਈ ਵੀ ਭਾਂਡਾ ਉਹਨੂੰ ਨਿਚੋੜ ਜੇ ਲਵੋ। ਇੱਕ ਤਰ੍ਹਾਂ ਤਾਂ ਜੇ ਤੁਸੀਂ ਗੋਲੇ ਜਿਹੇ ਬਣਾ ਕੇ ਕਰ ਲਓਗੇ ਤਾਂ ਇਹ ਉਸ ਤੋਂ ਵੀ ਵਧੀਆ ਤਰੀਕਾ, ਬਟ ਪਾਣੀ ਜ਼ਰੂਰ ਇਸ ਤਰ੍ਹਾਂ ਕੱਢ ਦਿਓ ਵੀ ਲੱਸੀ ਨਹੀਂ ਰਹਿੰਦੀ ਇਹਦੇ ਵਿੱਚ। ਅਤੇ ਮੈਂ ਫਟਾਫਟ ਹੈ ਨਾ ਨਾਲ ਦੇ ਨਾਲ ਇਹ ਕੰਮ ਵੀ ਕਰਤਾ ਵੀ ਚਲੋ। ਦੇਖੋ ਜੀ ਘਿਓ ਆਪਣਾ ਤਿਆਰ ਹੋ ਗਿਆ ਅਤੇ ਜਿਹੜੀ ਲੱਸੀ ਆਪਣੀ ਬਚੀ ਸੀ, ਹੁਣ ਇਸ ਲੱਸੀ ਨੂੰ ਆਪਾਂ ਪੀ ਤਾਂ ਸਕਦੇ ਨਹੀਂ ਕਿਉਂਕਿ ਕਿੰਨੇ ਦਿਨ ਪੁਰਾਣੀ ਆਪਣੀ ਮਲਾਈ ਸੀਗੀ, ਤਾਂ ਨਾਲੇ ਪੁੰਨ ਦਾ ਕੰਮ ਹੋ ਜਾਂਦਾ ਜੀ। ਜਿਹੜੀ ਲੱਸੀ ਬਚੀ ਪਈ ਹੁੰਦੀ ਹੈ ਨਾ, ਆਪਣੇ ਗੇਟ ਦੇ ਵਿੱਚ ਦੋ ਕੁੰਡੇ ਰੱਖੇ ਹੋਏ ਨੇ ਵੀ ਚਲੋ ਕੁੱਤਿਆਂ ਵਾਸਤੇ ਹੈ ਨਾ ਪਾ ਦਿੰਦੇ ਹਾਂ, ਪੁੰਨ ਹੀ ਸਹੀ ਹੈ ਨਾ। ਪਰ ਕਹਿੰਦੇ ਹੁੰਦੇ ਨਾ ਪੁੰਨ, ਪਤਾ ਨਹੀਂ ਸਾਨੂੰ ਤਾਂ ਕੋਈ ਪੁੰਨ ਵੀ ਨਹੀਂ ਲੱਗਿਆ, ਰੱਬ ਨੇ ਫਿਰ ਵੀ ਐਡਾ ਦੁੱਖ ਪਾ ਤਾ। ਅਤੇ ਚਲੋ ਜੀ ਇੱਧਰ ਵਾਈਫਾਈ ਵਾਸਤੇ ਹੈ ਨਾ ਵੀਰ ਜੀ ਹੁਣੀ ਆਏ ਹੋਏ ਨੇਗੇ ਇਹ ਸੈੱਟ ਕਰਨ ਦੇ ਲਈ। ਇਹ ਜਿਹੜੇ ਆਪਣੇ ਸੀਗੇ ਕਵਰ ਵਗੈਰਾ ਇਸ ਚੀਜ਼ ਦੇ ਹੈ ਨਾ, ਡੱਬੇ ਵਗੈਰਾ ਸੀਗੇ ਜਿਹੜੇ ਧੋ ਕੇ ਧੁੱਪੇ ਰੱਖਦੇ ਸੀ, ਧੁੱਪੇ ਦੇਖੋ ਪ੍ਰੋਪਰ ਸੁੱਕ ਗਏ। ਸੁੱਕਣ ਤੋਂ ਬਾਅਦ ਮੈਂ ਚੈੱਕ ਕੀਤਾ ਵੀ ਚਲੋ ਹੁਣ ਤਾਂ ਪ੍ਰੋਪਰ ਹੀ ਸੁੱਕ ਗਏ, ਇਹਨਾਂ ਨੂੰ ਮੈਂ ਅੰਦਰ ਲੈ ਜਾਂਦੀ ਹੈਗੀ। ਬਰੱਸ਼ ਦੇਖੋ ਗੁਰਸਿਫਤ ਕਿੱਥੇ ਸਿੱਟ ਕੇ ਗਈ ਹੈਗੀ। ਅਤੇ ਜੀ ਹੁਣ ਫਿਰ ਮੈਂ ਕਿਚਨ ਦੇ ਵਿੱਚ ਆ ਕੇ ਜਲਦੀ ਜਲਦੀ ਦੇਖਿਆ ਕਿ ਮੰਮੀ ਕਹਿੰਦੇ ਵੀ ਚੱਲ ਜੱਸ ਤੂੰ ਐਂ ਕਰ ਗੁਰਸਿਫਤ ਨੂੰ ਨਵਾ ਦੇ, ਦੇਖੋ ਕਿੰਨੀ ਜ਼ਿਆਦਾ ਲਿਬੜ ਗਈ, ਦੇਖੋ ਪਿੱਛੇ ਸਮਿੰਟ ਪਿਆ ਸੀ, ਸਮਿੰਟ ਦੇ ਉੱਤੇ ਜਾ ਕੇ ਟਰੈਕਟਰ ਨਾਲ ਖੇਡਣ ਲੱਗ ਗਈ, ਸਿਰ 'ਚ ਸਮਿੰਟ ਪਾ ਲਿਆ ਨਾ, ਇਹ ਜਵਾਕ ਖੇਡਣ ਲੱਗ ਜਾਂਦੇ ਨੇਗੇ, ਇਹਨਾਂ ਨੂੰ ਮਿੱਟੀ ਅਤੇ ਸਮਿੰਟ ਅਤੇ ਬਰੇਤੀ ਤਾਂ ਚਾਹੀਦੀ ਹੁੰਦੀ ਆ। ਅਤੇ ਫਟਾਫਟ ਮੰਮੀ ਨੇ ਸੀ ਜਿਹੜੇ ਕ ਇਹ ਵਾਲੇ ਡੱਬੇ ਸੀ ਨਾ, ਇਹਦੇ ਬੋਕਸਸ ਵਗੈਰਾ ਪ੍ਰੋਪਰਲੀ ਜੜ ਦਿੱਤੇ।
ਅਸੀਂ ਨਾ ਪਿਛਲੇ ਦਿਨੀ ਮੀਸ਼ੋ ਐਪ ਤੋਂ ਇੱਕ ਔਨਲਾਈਨ ਸ਼ੋਪਿੰਗ ਕੀਤੀ ਸੀ। ਛੋਟੇ ਛੋਟੇ ਬਾਕਸਸ ਮੰਗਵਾਏ ਸੀ, ਜਿਹਦੇ ਵਿੱਚ ਆਪਾਂ ਟਮਾਟਰ ਹੋ ਗਿਆ, ਹਰੀਆਂ ਮਿਰਚਾਂ ਹੋ ਗਈਆਂ, ਆਦਾ ਵਗੈਰਾ ਹੋ ਗਿਆ, ਹੈ ਨਾ। ਜਦੋਂ ਆਪਾਂ ਨੋਰਮਲੀ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਜੀ, ਉਹਦੇ ਨਾਲ ਕੀ ਹੁੰਦਾ, ਉਹਦੇ ਵਿੱਚੋਂ ਪਾਣੀ ਜਿਹਾ ਨਿਕਲਣ ਲੱਗ ਜਾਂਦਾ ਔਰ ਸਾਰੀ ਫਰਿੱਜ ਦਾ ਜਿਹੜਾ ਕਵਰ ਹੁੰਦਾ ਉਹਦੇ ਵਿੱਚ ਰਸ ਜਾਂਦਾ ਹੈਗਾ। ਬਟ ਜਦੋਂ ਅਲੱਗ-ਅਲੱਗ ਇਕੱਲੀ ਇਕੱਲੀ ਚੀਜ਼ ਆਪਾਂ ਡੱਬਿਆਂ ਦੇ ਵਿੱਚ ਪਾਈ ਹੁੰਦੀ ਹੈ ਨਾ, ਉਹਦੇ ਨਾਲ ਸੈੱਟ ਰਹਿੰਦੀ ਹੈ, ਨਾਲੇ ਸੋਹਣੀ ਵੀ ਲੱਗਦੀ ਹੈਗੀ, ਇੱਕ ਤਰ੍ਹਾਂ ਡੈਕੋਰੇਸ਼ਨ ਜਿਹੀ ਹੋ ਜਾਂਦੀ ਹੈ ਫਰਿੱਜ ਦੀ। ਉਹ ਮੰਗਵਾਏ ਸੀਗੇ, ਉਹਨਾਂ ਦੇ ਵਿੱਚ ਸਮਾਨ ਵਗੈਰਾ ਪਾ ਕੇ ਮੰਮੀ ਵਿੱਚ ਰੱਖ ਦਿੱਤਾ ਇਹਨਾਂ ਨੇ। ਤੇ ਵੈਸੇ ਨਾ ਰਲ ਮਿਲ ਕੇ ਕੰਮ ਹੋ ਜੇ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਕੋਈ ਹੁੰਦੀ। ਦੇਖੋ, ਮੈਂ ਗੁਰਸਿਫਤ ਨੂੰ ਉੱਧਰ ਨਵ੍ਹਾਤਾ, ਉਹਨੂੰ ਤਿਆਰ ਕਰਤੀਆਂ, ਗੁੱਤਾਂ ਕਰਤੀਆਂ, ਹਨਾ। ਇੱਧਰ ਚਲੋ ਮੰਮੀ ਨੇ ਮੇਰੇ ਆਉਂਦਿਆਂ ਤੱਕ ਕਿਚਨ ਦਾ ਕੰਮ ਸੰਭਾਲ ਲਿਆ। ਹੁਣ ਜੇ ਕਈ ਵਾਰੀ ਆਪਾਂ ਰੋਸੇ ਪਰਿਵਾਰ ਦੇ ਵਿੱਚ ਕਰੀ ਚੱਲੀਏ ਜੀ ਤੁਸੀਂ ਐਂ ਕਰੋ, ਹਨਾ, ਕਈ ਵਾਰੀ ਕੀ ਹੁੰਦਾ, ਸੱਸਾਂ ਤੇ ਨੂੰਹਾਂ ਕੰਮ ਵੰਡ ਲੈਂਦੀਆਂ, ਫਿਰ ਵੀ ਨਹੀਂ ਟਾਈਮ ਪਾਸ ਹੁੰਦਾ, ਹਨਾ। ਆਪਾਂ ਐਵੇਂ ਕਹੀ ਚੱਲੀਏ, ਹੁਣ ਆਪਾਂ ਦੀਆਂ ਮਾਵਾਂ ਹੁੰਦੀਆਂ, ਆਪਾਂ ਕਦੇ ਆਪਦੀ ਮਾਂ ਨਾਲ ਕੰਮ ਵੰਡਿਆ ਹੈਗਾ, ਮੰਮੀ ਤੂੰ ਐਂ ਕਰ ਮੈਂ ਐਂ ਕਰੂੰ? ਨਹੀਂ, ਜਿਵੇਂ ਆਪਣਾ ਕੰਮ ਹੁੰਦਾ ਆਪਾਂ ਕਰੀ ਜਾਂਦੇ ਹਾਂ, ਹਨਾ। ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ ਜੀ। ਬਾਏ ਬਾਏ, ਟੇਕ ਕੇਅਰ ਮੇਰੀਆਂ ਸਾਰੀਆਂ ਭੈਣਾਂ, ਖੁਸ਼ ਰਹੋ, ਆਬਾਦ ਰਹੋ ਜੀ, ਜੁਗ ਜੁਗ।